ਸ਼ਲੋਕ ਮਹੱਲਾ ਚੌਥਾ। ਜਿਸ ਅੰਦਰ ਤਾਤ ਪਰਾਈ ਹੋਵੈ,
ਹੇ ਭਾਈ, ਜਿਸ ਨੂੰ ਅੰਦਰ ਕਿਸੇ ਦੇ ਪਦਾਰਥ ਵੇਖ ਕੇ ਸੜਦੇ ਰਹਿਣਾ, ਕਿਸੇ ਦੀ ਖੇਤੀ ਚੰਗੀ ਵੇਖ ਕੇ ਸੜਨਾ ਵੀ ਇਹਦੀ ਕਿਉਂ ਇੰਨੀ ਖੇਤੀ ਹੈ, ਇਹਦੇ ਪਰਿਵਾਰ ਦੇ ਲੋਕ ਕਿਉਂ ਆਗਿਆਕਾਰ ਹੈ, ਕਿਉਂ ਪੁੱਤਰ ਧੀਆਂ ਨੂੰਹਾਂ ਸਾਰੇ ਆਗਿਆਕਾਰ ਸਤਿਕਾਰ ਕਰਦੇ ਹੈ। ਇਉਂ ਕਿਸੇ ਦੇ ਗੁਣ, ਕਿਸੇ ਦਾ ਪ੍ਰਤਾਪ, ਕਿਸੇ ਦੀ ਵਡਿਆਈ ਵੇਖ ਕੇ ਜਿਹੜਾ ਸੜਦਾ ਰਹੇ, ਤੜਫਦਾ ਰਹੇ, ਚਿੱਤ ਵਿੱਚ ਤੱਤਾ ਹੁੰਦਾ ਰਹੇ ਕਿ ਇਹਨੂੰ ਕਿਉਂ ਇਹ ਪਦਾਰਥ ਮਿਲੇ ਹੈ, ਇਉਂ ਪਰਾਈ ਖਾਹਿਸ਼ ਜਿਹਦੇ ਅੰਦਰ ਹੈ,
ਤਿਸ ਦਾ ਕਦੇ ਨਾ ਹੋਵੀ ਭਲਾ।
ਉਸ ਪੁਰਖ ਦਾ ਕਦੇ ਭਲਾ ਨਹੀਂ ਹੁੰਦਾ। ਪਰਮੇਸ਼ਰ ਵੱਲੋਂ ਤੇ ਮਾਰ ਵਗ ਜਾਂਦੀ ਹੈ ਸੀ,
ਉਸ ਦਾ ਆਖਿਆ ਕੋਈ ਨਾ ਲੱਗੈ।
ਉਹਦੀ ਇਹ ਹਾਲਤ ਹੋ ਜਾਂਦੀ, ਉਹਦੇ ਆਖੇ ਵੀ ਕੋਈ ਨਹੀਂ ਲੱਗਦਾ ਹੈ।
ਨਿਤ ਉਜਾੜੀ ਪੁਕਾਰੇ ਖਲਾ।
ਉਹ ਯਾਰਡ ਵਿੱਚ ਖੜਾ ਹੋਇਆ ਨਿਤਾ ਪ੍ਰਤੀ ਪੁਕਾਰਾਂ ਕਰਦਾ ਰਹਿੰਦਾ ਹੈ, ਮੂਰਖਾਂ ਦੀ ਨਿਆਈ ਬਕਵਾਸ ਕਰਦਾ ਰਹਿੰਦਾ ਖੜਾ ਹੋਇਆ।
ਜਿਸ ਅੰਦਰ ਚੁਗਲੀ ਚੁਗਲੋ ਵੱਜੈ,
ਜਿਹਦੇ ਅੰਦਰ ਚੁਗਲੀ ਵਸਦੀ ਹੈ, ਉਹ ਚੁਗਲੀ ਵੱਜਣਾ ਹੈ ਨਾ ਪ੍ਰਗਟ ਹੁੰਦਾ ਹੈ, ਉਹਦਾ ਚੁਗਲਪੁਣਾ ਵੱਜਿਆ ਪ੍ਰਗਟ ਹੋ ਜਾਂਦਾ ਹੈ।
ਕੀਤਾ ਕਰਤਿਆ ਉਸ ਦਾ ਸਭ ਗਿਆ।
ਉਹਦਾ ਕੀਤਾ ਹੋਇਆ ਤਪ ਜਪ, ਕੀਤਾ ਕਤਰਿਆ ਹੋਇਆ ਸਾਰਾ ਉਸਦਾ ਐਵੇਂ ਚਲਿਆ ਗਿਆ, ਜੋ ਪਿੱਛੇ ਕੀਤਾ ਸੀ ਹੁਣ ਕਰਦਿਆਂ ਕਰਦਾ ਵਰਤਮਾਨ ਸਮੇਂ 'ਚ, ਉਹਦਾ ਸਭ ਅਜਾਈਂ ਚਲਿਆ ਗਿਆ ਵਿਅਰਥੀ।
ਨਿਤ ਚੁਗਲੀ ਕਰੇ ਅਣਹੋਂਦੀ ਪਰਾਈ।
ਜਿਹਦੀ ਆਦਤ ਹੈ ਹੋਈ ਨਿੰਦਿਆ ਕਰਦਾ, ਚੁਗਲੀ ਕਰਦਾ, ਨਿੰਦਾ ਪ੍ਰਤੀ ਬਗਾਨੀ,
ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਭਇਆ।
ਉਹ ਸਿਆਣਿਆਂ ਦੀ ਸੰਗਤ ਵਿੱਚ ਆਪਣਾ ਮੂੰਹ ਨਹੀਂ ਕੱਢ ਸਕਦਾ, ਉਹਦਾ ਕਾਲਾ ਮੂੰਹ ਹੋ ਗਿਆ, ਕਹਿੰਦੇ ਕਾਲੇ ਮੂੰਹ ਵਾਲਾ ਆਉਂਦਾ ਹੈ, ਉਸਦੇ ਨਾਲ ਗੱਲਬਾਤ ਨਹੀਂ ਕੋਈ ਸੁਣਨਾ ਹੀ ਚਾਹੁੰਦਾ, ਨਾ ਉਸ ਦੀ ਕੋਲੇ ਕੋਈ ਉਸ ਗੱਲ ਕਰਦੇ ਹਨ। ਇਉਂ ਕਲੰਕ ਰੂਪੀ ਕਾਲਾ, ਉਹਨੂੰ ਨਿੰਦਿਆ ਰੂਪੀ ਕਲੰਕ ਲੱਗ ਗਿਆ, ਕਾਲਾ ਹੋ ਗਿਆ ਉਸਦਾ ਮੂੰਹ। ਕਿਸੇ ਚੰਗੀ ਸਭਾ ਸੋਸਾਇਟੀ 'ਚ ਮੂੰਹ ਨਹੀਂ ਕੱਢ ਸਕਦੇ, ਕਹਿੰਦੇ ਚੁੱਪ ਕਰ ਤੂੰ ਨਿੰਦਕ ਹੈ, ਚੁਗਲ ਹੈ, ਇਉਂ ਜਾਣ ਕੇ ਸ਼ਰਮਿੰਦਾ ਕਰ ਦਿੰਦੇ ਹਨ।
ਕਰਮ ਧਰਤੀ ਸਰੀਰ ਕਲਯੁਗ ਵਿੱਚ,
ਸਾਧ ਸੰਗਤ ਜੀ, ਇਹ ਜਿਹੜੇ ਕਰਮ ਕੀਤੇ ਹੋਏ ਹੈ ਉਹਨਾਂ ਦੀ ਧਰਤੀ ਹੈ ਇਹ ਸਰੀਰ ਜਿਹੜਾ ਹੈ, ਇਹ ਕਲਯੁਗ ਦੇ ਜ਼ਮਾਨੇ 'ਚ
ਜਿਹਾ ਕੋ ਬੀਜੇ ਤੇਹਾ ਕੋ ਖਾਏ।
ਜਿਹਾ ਜਿਹਾ ਭਾਈ ਇਹ ਕਲਯੁਗ ਰੂਪੀ ਧਰਤੀ ਦੇ ਵਿੱਚ ਕਰਮਾਂ ਰੂਪੀ ਸਰੀਰ ਪ੍ਰਾਪਤ ਹੋਇਆ ਹੋਇਆ ਹੈ, ਕਰਮਾਂ ਦੀ ਧਰਤੀ ਸਰੀਰ ਆ ਕਲਯੁਗ ਦੇ ਵਿੱਚ, ਜਿਹਾ ਜਿਹਾ ਕੋਈ ਬੀਜ ਬੀਜ ਦਾ ਕਰਮ ਕਰਦਾ ਉਹ ਜਿਹਾ ਫਲ ਖਾਂਦਾ ਭੋਗਦਾ ਹੈ।
ਗੱਲਾਂ ਉੱਪਰ ਤਪਾਵਸ ਨਾ ਹੋਈ।
ਜੇ ਕੋਈ ਗੱਲਾਂ ਦੇ ਉੱਪਰ ਨਿਆਂ ਕਰੇ, ਮੈਂ ਬੜੀਆਂ ਗੱਲਾਂ ਜਾਣਦਾ ਹੈ, ਇਸ ਪ੍ਰਕਾਰ ਤਪਾਵਸ ਨਿਆਂ ਨਹੀਂ ਹੋ ਸਕੇਗਾ।
ਵਿਸ ਖਾਧੀ ਤਤਕਾਲ ਮਰ ਜਾਏ।
ਜਿਨ ਸਾਧ ਸੰਗਤ ਜ਼ਹਿਰ ਖਾਧੀ ਉਹਦਾ ਝੱਟ ਮਾਰੀ ਜਾਣਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਚ ਗੱਲਾਂ ਦੇ ਨਾਲ ਹੀ ਨਿਆਂ ਚਾਹੇ ਕਿ ਮੇਰਾ ਛੁਟਕਾਰਾ ਹੋ ਜੇ, ਖਾਂਦਾ ਜ਼ਹਿਰ ਹੈ ਵਿਸ਼ਿਆਂ ਦੀ, ਉਹਨੂੰ ਝੱਟ ਪਰਮੇਸ਼ਰ ਵੱਲੋਂ ਬੇਮੁਖ ਹੋਣ ਰੂਪ ਮਾਰੀ ਜਾਣਾ ਹੈ।
ਭਾਈ ਵੇਖੋ ਨਿਆਉ ਸੱਚ ਕਰਤੇ ਕਾ,
ਹੇ ਭਰਾਵੋ, ਵੇਖੋ ਨਿਆਂ ਸੱਚੇ ਕਰਤਾਰ ਦਾ ਐਸਾ ਹੈ,
ਜਿਹਾ ਕੋਈ ਕਰੇ ਤੇਹਾ ਕੋਈ ਪਾਏ।
ਜਿਹਾ ਜਿਹਾ ਕੋਈ ਜੀਵ ਕਰਮ ਕਰਦਾ ਉਹ ਜਿਹਾ ਕੋਈ ਫਲ ਪਾਉਂਦਾ ਹੈ।
ਜਨ ਨਾਨਕ ਕਉ ਸਭ ਸੋਝੀ ਪਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਨੂੰ ਜਨਾਂ ਨੂੰ ਤਾਂ ਸਾਰੀ ਸੋਝੀ ਮਹਾਰਾਜ ਸਮਝ ਪਾਤੀ ਹੈ।
ਹਰ ਦਰ ਕੀਆਂ ਬਾਤਾਂ ਆਖ ਸੁਣਾਏ।
ਜੋ ਹਰੀ ਦਰਗਾਹ ਵਿੱਚ ਸੱਚਖੰਡ 'ਚ ਬਾਤਾਂ ਹੁੰਦੀਆਂ ਉਹ ਤੁਹਾਨੂੰ ਪਹਿਲਾਂ ਹੀ ਆਖ ਕੇ ਸੁਣਾਤਾ, ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ ਜੀਆਂ ਦੀ।
ਮਹੱਲਾ ਚੌਥਾ। ਹੁੰਦਾ ਪ੍ਰਤੱਖ ਗੁਰੂ ਜੋ ਵਿਛੜੇ।
ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮਹਾਰਾਜ ਸਾਹਿਬ ਜਦੋਂ ਗੁਰਿਆਈ ਦਿੱਤੀ ਹੈ, ਉਸ ਵੇਲੇ ਪਿਰਥੀਆ ਬੇਮੁਖ ਹੋ ਗਿਆ ਸੀ। ਹਜ਼ੂਰ ਫਰਮਾਉਂਦੇ ਹਨ,
ਮਹੱਲਾ ਚੌਥਾ। ਹੁੰਦਾ ਪ੍ਰਤੱਖ ਗੁਰੂ ਜੋ ਵਿਛੜੇ,
ਜੋ ਪ੍ਰਤੱਖ ਸਤਿਗੁਰੂ ਦੇ ਹੁੰਦਿਆਂ ਹੋਇਆਂ ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਰੂਪ ਹੋਏ, ਗੁਰੂ ਅੰਗਦ ਸਾਹਿਬ ਗੁਰੂ ਅਮਰਦਾਸ, ਗੁਰੂ ਅਮਰਦਾਸ ਗੁਰੂ ਰਾਮਦਾਸ, ਗੁਰੂ ਰਾਮਦਾਸ ਸਾਹਿਬ ਗੁਰੂ ਅਰਜਨ ਦੇਵ ਜੀ ਸਰੂਪ ਹੋਏ, ਜਿਹੜੇ ਪ੍ਰਤੱਖ ਸਤਿਗੁਰਾਂ ਦੇ ਹੁੰਦਿਆਂ ਵਿਛੜ ਚੁੱਕੇ, ਬੇਮੁਖ ਹੋ ਗਏ,
ਤਿਨ ਕਉ ਦਰ ਢੋਈ ਨਾਹੀ।
ਉਹਨਾਂ ਨੂੰ ਵਾਹਿਗੁਰੂ ਦਰਗਾਹ 'ਚ ਢੋਈ ਆਸਰਾ ਨਹੀਂ ਮਿਲੇਗਾ। ਹੇ ਭਾਈ,
ਕੋਈ ਜਾਏ ਮਿਲੈ ਤਿਨ ਨਿੰਦਕਾ,
ਉਹ ਨਿੰਦਕ ਪਿਰਥੀਏ ਆਦਿਕਾਂ ਨੂੰ, ਸੁਲੀ ਸਲੱਬੀ ਆਦਿਕਾਂ ਨੂੰ ਜੇ ਕੋਈ ਜਾ ਕੇ ਮਿਲੇਗਾ,
ਮੋਹ ਫਿੱਕੇ ਥੁਕ ਥੁਕ ਮੋਹ ਪਾਹੀ।
ਉਹਨਾਂ ਦੇ ਮੂੰਹ ਫਿੱਕੇ ਬੇਰਸੀ ਵਾਲੇ ਹਨ। ਉਹਨਾਂ ਨੂੰ ਲਾਹਣਤਾ ਰੂਪੀ ਥੁੱਕਾਂ ਨੂੰ ਥੁੱਕ ਥੁੱਕ ਕੇ ਉਹਨਾਂ ਦੇ ਮੂੰਹ ਤੇ ਪਾਇਆ ਜਾਂਦਾ ਹੈ।
ਜੋ ਸਤਿਗੁਰ ਫਿਟਕੇ ਸੇ ਸਭ ਜਗਤ ਫਿਟਕੇ।
ਜਿਹੜੇ ਗੁਰੂ ਸਾਹਿਬ ਨੂੰ ਫਟਕਾਰ ਦਿੱਤੇ, ਉਹ ਸਾਰੇ ਜਗਤ ਨੂੰ ਫਟਕਾਰ ਦਿੱਤੇ ਹਨ।
ਨਿਤ ਭੰਬਲ ਭੂਸੇ ਖਾਹੀ।
ਨਿੱਦਾ ਪਰਤੀ ਸਾਧ ਸੰਗਤ ਜੀ ਭੰਬਲ ਭੁੱਲ ਭੁੱਲ ਕੇ, ਭੂਸੇ ਭੁੱਲ ਭੁੱਲ ਕੇ ਭੰਬਲ ਭੁਆਟਣੀਆਂ ਹੀ ਖਾਂਦੇ ਰਹਿੰਦੇ ਐ। ਹਰ ਵਕਤ ਭੰਬਲ ਭੂਸੇ, ਜੇ ਭੰਬਲ ਦੇ ਵਿੱਚ ਕਿਸੇ ਦਾ ਪੈਰ ਪੈ ਜੇ ਉਹ ਸੜ ਜਾਂਦਾ ਹੈ। ਐ ਸਾਧ ਸੰਗਤ ਜੀ ਪਾਪਾਂ ਰੂਪੀ ਭੁੱਬਲ ਵਿੱਚ ਉਹ ਭੁੱਲ ਕੇ ਭੁਆਟਣੀਆਂ ਹੀ ਖਾਂਦੇ ਰਹਿੰਦੇ ਹਨ। ਇਸ ਪ੍ਰਕਾਰ ਆਪਣੇ ਆਪ ਤੋਂ ਭਲਾ ਕਹਾਉਂਦੇ ਐ, ਪਰ ਭਰਮ ਦੇ ਵਿੱਚ ਭੁੱਲੇ ਹੋਏ ਭੁਆਟਣੀਆਂ ਖਾਂਦੇ ਜੂਨਾਂ ਦੀਆਂ।
ਜਿਨ ਗੁਰ ਗੋਪਿਆ ਆਪਣਾ,
ਭੇਡ ਵਾਂਗੂ ਹਰ ਵਕਤ ਭੈ ਭੈ ਕਰਦੇ ਰਹਿੰਦੇ ਹਨ ਭੁੱਲ ਕੇ।
ਜਿਨ ਗੁਰ ਗੋਪਿਆ ਆਪਣਾ,
ਜਿਨ੍ਹਾਂ ਨੇ ਆਪਣੇ ਸਤਿਗੁਰੂ ਨੂੰ ਗੁਪਤ ਕਰਤਾ, ਕਹਿਤਾ ਸਾਡਾ ਗੁਰੂ ਕੋਈ ਨਹੀਂ, ਅਸੀਂ ਆਪੇ ਹੀ ਬਣੇ ਬਣਾਏ ਖੁਦਾ ਹਾਂ।
ਸੇ ਲੈਂਦੇ ਢਹਾ ਫਿਰਾਹੀ।
ਉਹ ਬੇਮੁਖ ਲੋਕ ਸਾਧ ਸੰਗਤ ਜੀ ਲੈਂਦੇ ਢਹਾਂ ਫਿਰਾਹੀ, ਢਹਾਂ ਧਾਹਾਂ ਮਾਰਦੇ ਫਿਰਦੇ ਆ, ਉਹ ਰੋਂਦੇ ਕੁਰਲਾਉਂਦੇ ਫਿਰਦੇ ਆ, ਉਹਨਾਂ ਨੂੰ ਹੱਥ ਕੁਝ ਨਹੀਂ ਆਉਂਦਾ। ਢਹਾਂ ਨਾ ਆਸਰੇ ਲੋਕਾਂ ਦੇ ਲੈਂਦੇ ਫਿਰਦੇ ਦੇਵੀ ਦੇਵਤਿਆਂ ਦੇ।
ਤਿਨ ਕੀ ਭੁੱਖ ਕਦੇ ਨਾ ਉਤਰੈ,
ਉਹਨਾਂ ਦੀ ਆਸ਼ਾ ਰੂਪੀ ਭੁੱਖ ਕਦੇ ਨਿਵਰਤ ਨਹੀਂ ਹੁੰਦੀ, ਲਹਿੰਦੀ ਨਹੀਂ ਹੈ।
ਨਿਤ ਭੁੱਖਾ ਭੁੱਖ ਕੂਕਾਹੀ।
ਨਿਤਾ ਪ੍ਰਤੀ ਆਸ਼ਾ ਦੀਆਂ ਭੁੱਖਾਂ ਕਰਕੇ ਭੁੱਖੇ ਭੁੱਖੇ ਕੂਕਦੇ ਰਹਿੰਦੇ ਆ, ਬਰਲਾਪ ਕਰਦੇ ਰਹਿੰਦੇ ਹਨ।
ਉਹਨਾਂ ਦਾ ਆਖਿਆ ਕੋ ਨਾ ਸੁਣੈ,
ਜੇ ਕੋਈ ਕਿਸੇ ਕੋਲੇ ਉਹ ਸਵਾਲ ਕਰਨ ਦਾ ਕਿਹਾ ਕੋਈ ਸੁਣਦਾ ਹੀ ਨਹੀਂ ਹੈ।
ਨਿਤ ਹੌਲੇ ਹੌਲ ਮਰਾਹੀ।
ਇਸ ਪ੍ਰਕਾਰ ਹੌਲ ਵਿੱਚ ਪਏ ਹੋਏ ਸਾਧ ਸੰਗਤ ਜੀ ਕੰਮਦੇ ਕੰਮਦੇ ਹੌਲ ਵਿੱਚ ਹੀ ਕਦੇ ਕਿਸੇ ਚਿੰਤਾ 'ਚ ਪੈ ਗਏ, ਕਦੇ ਕਿਸੇ ਚੱਲ ਗੱਲ ਦਾ ਹੌਲ ਚੜ੍ਹ ਗਿਆ, ਕਿਉਂ ਫਿਕਰ 'ਚ ਪਏ ਅੰਤ ਨੂੰ ਮਰ ਜਾਂਦੇ ਹਨ।
ਸਤਿਗੁਰ ਕੀ ਵਡਿਆਈ ਵੇਖ ਨਾ ਸਕਨੀ,
ਉਹ ਸਤਿਗੁਰਾਂ ਦੀ ਵਡਿਆਈ ਨੂੰ ਵੇਖ ਨਹੀਂ ਸਕਦੇ, ਸਹਾਰ ਨਹੀਂ ਸਕਦੇ ਵੇਖ ਕੇ।
ਉਹਨਾਂ ਅੱਗੇ ਪਿੱਛੇ ਥਾਉ ਨਾਹੀ।
ਉਹਨਾਂ ਨੂੰ ਅੱਗੇ ਪਰਲੋਕ 'ਚ, ਪਿੱਛੇ ਇਸ ਲੋਕ 'ਚ ਵੀ ਥਾਂ ਨਹੀਂ ਹੈ ਜੂਨਾਂ ਵਿੱਚ।
ਜੋ ਸਤਿਗੁਰ ਮਾਰੇ ਤਿਨ ਜਾਏ ਮਿਲਹਿ,
ਜਿਹੜੇ ਸਤਿਗੁਰੂ ਦੇ ਮਾਰੇ ਹੋਏ ਫਟਕਾਰੇ ਹੋਏ ਹੈ, ਜੇ ਕੋਈ ਉਹਨਾਂ ਦੇ ਨਾਲ ਜਾ ਕੇ ਮਿਲੇਗਾ, ਉਹਨਾਂ ਦੀ ਕੁਸੰਗਤ ਕਰੇਗਾ,
ਰਹਿੰਦੀ ਖੋਹੰਦੀ ਸਭ ਪਤ ਗਵਾਹੀ।
ਉਹਨਾਂ ਦੀ ਰਹਿੰਦੀ ਖੂੰਹਦੀ ਬਚਦੀ ਖੁਈਦੀ ਜਿਹੜੀ ਇੱਜ਼ਤ ਹੈ ਸਾਰੀ ਉਹ ਆਪਦੀ ਗਵਾ ਲੈਂਦੇ ਹੈ। ਉਹਦੇ ਅੰਦਰ ਰਹਿੰਦ ਹੁੰਦੀ ਹੈ ਨਾ ਖੋਹਣ ਖਹਿਣ ਦੀ ਰਹਿਣ ਹੋਣੇ ਕਰਕੇ ਈਰਖਾ ਦੇ ਨਾਲ ਖੋਹੰਦੇ ਖਹਿੰਦੇ ਰਹਿੰਦੇ ਹੈ। ਇਸ ਕਰਕੇ ਸਾਰੀ ਇੱਜ਼ਤ ਹੀ ਗਵਾਈ ਜਾਂਦੀ ਉਹਨਾਂ ਦੀ।
ਹੋਏ ਅੱਗੇ ਕੁਸ਼ਤੀ ਗੁਰ ਕੇ ਫਿਟਕੇ,
ਉਹ ਤਾਂ ਗੁਰਾਂ ਦੇ ਫਟਕਾਰੇ ਹੋਏ, ਮਾਰੇ ਹੋਏ, ਸਰਾਫੇ ਹੋਏ ਅੱਗੇ ਹੀ ਕੋਹੜੀ ਹੋਏ ਹੈ। ਉਹਨਾਂ ਨੂੰ ਕੋਹੜ ਚੰਬੜਿਆ ਹੈ ਮਨ ਮੱਤ ਦਾ।
ਜੇ ਉਸ ਮਿਲੈ ਤਿਸ ਕੁਸ਼ਟ ਉਠਾਈ।
ਜਿਹੜਾ ਉਹਨਾਂ ਪਾਂਬਰਾਂ ਦੇ ਨਾਲ ਮਿਲਦਾ, ਉਹਨਾਂ ਨੂੰ ਵੀ ਨਿੰਦਿਆ ਰੂਪੀ ਕੋਹੜ ਹੋਰ ਉਠਾ ਦਿੰਦੇ ਹਨ।
ਹਰ ਤਿਨ ਕਾ ਦਰਸ਼ਨ ਨਾ ਕਰਹੁ,
ਹੇ ਹਰੀ ਦੇ ਪਿਆਰੇ ਸੰਤ ਜਨੋ, ਉਹਨਾਂ ਦਾ ਭਈ ਦਰਸ਼ਨ ਨਾ ਕਰਿਆ ਕਰੋ। ਉਹਨਾਂ ਦੇ ਨਾਲ ਮਿਲਣ ਨਾਲ ਵੀ ਪਾਪ ਹੈ। ਕੀ ਪਤਾ ਕਿਹੀ ਜੀ ਗੱਲ ਸੁਣਾ ਕੇ ਸਾਡੇ ਮਨ ਦੇ ਅੰਦਰ ਅਸਰ ਪਾ ਜਾਣ।
ਜੋ ਦੂਜੈ ਭਾਏ ਚਿਤ ਲਾਹੀ,
ਜਿਹੜੇ ਦ્વੈਤ ਭਾਅ ਚਿੱਤ ਲਾਉਂਦੇ ਹਰ ਦਿਨ ਕਾ ਫੇਰ ਪਰ
ਹਰ ਤਿਨ ਕਾ ਦਰਸ਼ਨ ਨਾ ਕਰਹੁ।
ਹੇ ਹਰੀ ਉਹਨਾਂ ਦਾ ਦਰਸ਼ਨ ਸਾਨੂੰ ਨਾ ਕਰਾਓ। ਹੇ ਹਰੀ ਦੇ ਪਿਆਰੇ, ਉਹਨਾਂ ਦਰਸ਼ਨ ਨਾ ਕਦੇ ਕਰੋ।
ਜੋ ਦੂਜੈ ਭਾਏ ਚਿਤ ਲਾਹੀ,
ਜਿਹੜੇ ਦ્વੈਤ ਭਾਵ ਵਿੱਚ ਦੀ ਬਿਰਤੀ ਨੂੰ ਲਾਉਂਦੇ ਹਨ।
ਧੁਰ ਕਰਤੈ ਆਪ ਲਿਖ ਪਾਇਆ।
ਇਹ ਕਰਤਾ ਪੁਰਖ ਨੂੰ ਧੁਰੋਂ ਆਦ ਤੋਂ ਲਿਖ ਕੇ ਪਾਤਾ ਉਹਨਾਂ ਦੇ ਮੱਥੇ ਤੇ।
ਤਿਸ ਨਾਲ ਕੋ ਚਾਰਾ ਨਾਹੀ,
ਉਸ ਪਰਮੇਸ਼ਰ ਨਾਲ ਕਿਸੇ ਦਾ ਚਾਰਾ ਜ਼ੋਰ ਤਾਂ ਨਾ ਚੱਲ ਸਕਦਾ। ਉਹਨਾਂ ਦੇ ਕਰਮਾਂ ਅਨੁਸਾਰ ਫਲ ਦਿੱਤਾ ਮਹਾਰਾਜ ਨੇ।
ਜਨ ਨਾਨਕ ਨਾਮ ਅਰਾਧ ਤੂੰ,
ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਪਿਆਰਿਆ, ਤੂੰ ਤਾਂ ਮਹਾਰਾਜ ਦੇ ਨਾਮ ਨੂੰ ਰਾਤ ਯਾਦ ਕਰ।
ਤਿਸ ਅੱਪੜ ਕੋ ਨਾ ਸਕਾਹੀ।
ਇਸ ਵਾਹਿਗੁਰੂ ਦੇ ਨਾਮ ਦੇ ਬਰਾਬਰ ਕੋਈ ਪਹੁੰਚ ਨਹੀਂ ਸਕੇਗਾ, ਏਡੀ ਵੱਡੀ ਵਡਿਆਈ ਹੋਵੇਗੀ।
ਨਾਵੈ ਕੀ ਵਡਿਆਈ ਵੱਡੀ ਹੈ,
ਮਹਾਰਾਜ ਦੇ ਨਾਮ ਦੀ ਬਹੁਤ ਵੱਡੀ ਵਡਿਆਈ ਹੈ।
ਨਿਤ ਸਵਾਈ ਚੜੈ ਚੜਾਹੀ।
ਨਿਤਾ ਪ੍ਰਤੀ ਸਵਾਈ ਦੂਣੀ ਚੌਗਣੀ ਚੜਾਈ ਹੋਈ ਚੜ੍ਹਦੀ ਹੈ।
ਮਹੱਲਾ ਚੌਥਾ। ਜੇ ਹੁੰਦਾ ਗੁਰੂ ਬਹਿ ਟਿਕਿਆ,
ਜਿਹੜਾ ਹੁੰਦਿਆਂ ਗੁਰੂ ਅਰਜਨ ਸਾਹਿਬ ਜੀ ਨੂੰ ਜਿਵੇਂ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਟਿਕਣਾ ਕੀਤਾ, ਗੁਰਤਾ ਗੱਦੀ ਤੇ ਟਿਕਾਏ ਹੈ, ਸਥਿਤ ਕੀਤੇ ਹੈ।
ਤਿਸ ਜਨ ਕੀ ਵਡਿਆਈ ਵੱਡੀ ਹੋਈ।
ਉਹਨਾਂ ਜਨਾਂ ਪਿਆਰਿਆਂ ਦੀ ਬਹੁਤ ਵਡਿਆਈ ਗੁਰੂ ਪਰਮੇਸ਼ਰ ਰੂਪ ਹੋ ਕੇ ਹੋਈ ਹੈ।
ਤਿਸ ਕੋ ਜਗਤ ਨਿਵਿਆ ਸਭ ਪੈਰੀ ਪਿਆ।
ਆ ਗਈ ਹੈ ਤੁਕ ਵਿੱਚ।
ਮਹੱਲਾ ਚੌਥਾ। ਜੇ ਹੁੰਦਾ ਗੁਰੂ ਬਹਿ ਟਿਕਿਆ,
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਪ੍ਰਤੱਖ ਹੁੰਦਿਆਂ ਗੁਰਤਾ ਗੱਦੀ ਤੇ ਬਿਠਾ ਕਰਕੇ ਟਿਕਿਆ ਸਥਿਤ ਕੀਤਾ ਹੈ, ਤਿਲਕ ਦਿੱਤਾ ਗੁਰਤਾ ਗੱਦੀ ਦਾ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ।
ਤਿਸ ਜਨ ਕੀ ਵਡਿਆਈ ਵੱਡੀ ਹੋਈ।
ਉਹਨਾਂ ਜਨਾਂ ਦੀ ਵਡਿਆਈ ਬਹੁਤ ਸੰਸਾਰ 'ਚ ਵੱਡੀ ਹੋ ਗਈ ਹੈ।
ਤਿਸ ਕਉ ਜਗਤ ਨਿਵਿਆ ਸਭ ਪੈਰੀ ਪਿਆ,
ਉਹਨਾਂ ਦੇ ਅੱਗੇ ਸਾਰਾ ਜਗਤ ਝੁਕਿਆ ਹੈ, ਸਭ ਚਰਨੀ ਪਿਆ ਹੈ, ਸਾਰੇ ਸੰਸਾਰ ਵਿੱਚ ਜਸ ਵਰਤ ਰਿਹਾ ਹੈ।
ਜਸ ਵਰਤਿਆ ਲੋਈ। ਤਿਸ ਕਉ ਖੰਡ ਬ੍ਰਹਮੰਡ ਨਮਸਕਾਰ ਕਰਹਿ,
ਉਹਨਾਂ ਨੂੰ ਨਵਾਂ ਖੰਡਾਂ ਦੇ ਜੀਵ, ਬ੍ਰਹਮੰਡਾਂ ਦੇ ਜੀਵ ਸਾਰੇ ਬੰਦਨਾ ਕਰਦੇ, ਨਮਸਕਾਰਾਂ ਕਰਦੇ ਐ।
ਜਿਸ ਕੈ ਮਸਤਕ ਹੱਥ ਧਰਿਆ ਗੁਰ ਪੂਰੈ
ਜਿਨ੍ਹਾਂ ਦੇ ਮੱਥੇ ਤੇ ਕਿਰਪਾ ਦਾ ਹੱਥ ਪੂਰਿਆਂ ਸਤਿਗੁਰਾਂ ਨੇ ਰੱਖ ਦਿੱਤਾ, ਉਹ ਪੂਰਨ ਹੋ ਗਏ।
ਸੋ ਪੂਰਾ ਹੋਈ।
ਮਹਾਰਾਜ ਸਾਹਿਬ ਕਹਿੰਦੇ ਹਨ,
ਗੁਰ ਕੀ ਵਡਿਆਈ ਨਿਤ ਚੜੈ ਸਵਾਈ,
ਸਤਿਗੁਰਾਂ ਦੀ ਜਿਹੜੀ ਵਡਿਆਈ ਹੈ ਦੂਣੀ ਚੌਗੁਣੀ ਦਾ ਪ੍ਰਤੀ ਚੜ੍ਹ ਰਹੀ ਹੈ।
ਅੱਪੜ ਕੋ ਨਾ ਸਕੋਈ।
ਸਤਿਗੁਰਾਂ ਦੀ ਵਡਿਆਈ ਦੇ ਬਰਾਬਰ ਪਹੁੰਚ ਨਹੀਂ ਕੋਈ ਸਕਦਾ ਹੈ।
ਜਨ ਨਾਨਕ ਹਰ ਕਰਤਾ ਆਪ ਬਹਿ ਟਿਕਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਗੁਰੂ ਰਾਮਦਾਸ ਜੀ ਹਰੀ ਕਰਤਾਰ ਨੂੰ ਬੈਠ ਕੇ ਜਿਨ੍ਹਾਂ ਨੂੰ ਗੁਰਤਾ ਗੱਦੀ ਦੇ ਟਿਕਿਆ ਤਿਲਕ ਦਿੱਤਾ, ਇਸਤਤ ਕੀਤਾ ਹੈ।
ਆਪੇ ਪੈਜ ਰਖੈ ਪ੍ਰਭ ਸੋਈ।
ਪਿਰਥੀਆ ਕਹਿੰਦਾ ਸੀ ਪਿਤਾ ਨੂੰ ਤੇ ਪੁੱਤਰ ਨੂੰ ਸਾਰਿਆਂ ਨੂੰ ਮੈਂ ਮਿਲਾ ਕੇ ਪਾਤਸ਼ਾਹ ਦੇ ਕੋਲੇ ਸੱਦ ਲਾਂਗਾ। ਮਹਾਰਾਜ ਕਹਿਣ ਲੱਗੇ, ਭਾਈ ਆਪ ਹੀ ਪਰਮੇਸ਼ਰ ਪੈਜ ਰੱਖੇਗਾ। ਜਿਨ੍ਹਾਂ ਨੂੰ ਗੁਰਿਆਈ ਦਿੱਤੀ ਗੁਰੂ ਅਰਜਨ ਸਾਹਿਬ ਦੇ ਤਾਈਂ ਗੁਰੂ ਰਾਮਦਾਸ ਸਾਹਿਬ ਨੇ ਜਵਾਬ ਦਿੱਤੇ ਸਨ।
ਪੌੜੀ ਕਾਇਆ ਕੋਟ ਅਪਾਰ ਹੈ,
ਇਹ ਮਨੁੱਖਾ ਜਨਮ ਰੂਪੀ ਕਾਇਆ ਜਿਹੜੀ ਦੇਹ ਹੈ, ਇਹ ਕਿਲੇ ਦੀ ਨਿਆਈ ਹੈ, ਅਪਾਰ ਪਰਮੇਸ਼ਰ ਦਾ ਬਣਾਇਆ ਹੋਇਆ ਹੈ।
ਅੰਦਰ ਹਟ ਨਾਲੇ।
ਇਹਦੇ ਨਾਲ ਹਟਨਾਲੇ ਇੰਦਰੀਏ ਰੂਪੀ ਬਾਜ਼ਾਰ ਬਣੇ ਹੋਏ ਅੰਦਰ 14, 5 ਕਰਮ ਇੰਦਰੇ, 5 ਗਿਆਨ ਇੰਦਰੇ ਤੇ ਮਨ ਬੁੱਧ ਚਿੱਤ ਹੰਕਾਰ ਚਾਰੇ ਅੰਤଃਕਰਨ। ਇਹ 14 ਇੰਦਰੇ ਰੂਪ ਬਾਜ਼ਾਰ ਬਣੇ ਹੋਏ ਹਨ, ਇੰਦਰੀਆਂ ਰੂਪੀ ਅੰਦਰ ਹਟਣ ਵਾਲੇ ਹਨ।
ਗੁਰਮੁਖ ਸੌਦਾ ਜੋ ਕਰੇ,
ਜਿਹੜੇ ਗੁਰਮੁਖ ਨੇਤਰਾਂ ਨਾਲ ਮਹਾਰਾਜ ਦੇ ਦਰਸ਼ਨ ਕਰਨੇ, ਕੰਨਾਂ ਨਾਲ ਜਸ ਸੁਣਨਾ, ਮੁਖ ਨਾਲ Kirtan ਗਾਉਣਾ, ਇਹ ਸੌਦਾ ਜਿਹੜੇ ਗੁਰਮੁਖ ਕਰਦੇ ਆ,
ਹਰ ਵਸਤ ਸੰਭਾਲੇ।
ਉਹ ਹਰੀ ਦੇ ਸਰੂਪ ਰੂਪੀ ਵਸਤੂ ਨੂੰ ਸੰਭਾਲ ਲੈਂਦੇ ਹਨ, ਪ੍ਰਾਪਤ ਕਰ ਲੈਂਦੇ ਹਨ। ਇਹ ਕਾਇਆ ਬੁੱਧ ਰੂਪੀ ਕੋਟ ਹੈ ਬਣਿਆ ਹੋਇਆ, ਪਾਰਾਵਾਰ ਤੋਂ ਰਹਿਤ ਅੰਦਰ ਇਹਦੇ ਸਰਵਣ ਮੰਨਣ ਅਧਿਆਸਨ ਤਤਵ ਦਾ ਸੋਧਨ ਆਦਿਕ ਹਟਨਾਲੇ ਬਾਜ਼ਾਰ ਬਣੇ ਹੋਏ ਅੰਦਰ ਗੁਣਾਂ ਦੇ।
ਗੁਰਮੁਖ ਸੌਦਾ ਜੋ ਕਰੇ,
ਜਿਹੜੇ ਗੁਰਮੁਖ ਪਰਮੇਸ਼ਰ ਦੇ ਨਾਮ ਦਾ ਸਰਵਣ ਕਰਨਾ, ਮੰਨਣ ਕਰਨਾ, ਨਿਧਿਆਸਨ ਕਰਨਾ, ਤਤਵ ਦਾ ਸੋਧਨ ਕਰਨਾ, ਇਹ ਸੌਦੇ ਨੂੰ ਪ੍ਰਾਪਤ ਕਰਦੇ ਹੈ।
ਹਰ ਵਸਤ ਸੰਭਾਲੇ।
ਉਹ ਹਰੀ ਦੇ ਸੱਚੇ ਆਨੰਦ ਰੂਪ ਵਸਤੂ ਨੂੰ ਸੰਭਾਲ ਲੈਂਦੇ ਹਨ।
ਨਾਮ ਨਿਧਾਨ ਹਰ ਬਣ ਜੀਐ,
ਹੇ ਭਾਈ, ਸਤਿਗੁਰਾਂ ਦੀ ਸੰਗਤ ਚ ਮਿਲ ਕਰਕੇ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਹਰੀ ਦੇ ਦਾ, ਇਹਨੂੰ ਬਣ ਜੀਏ, ਖਰੀਦਣਾ ਕਰੀਏ ਤਨ ਮਨ ਧਨ ਦੇ ਕੇ।
ਹੀਰੇ ਪਰਵਾਲੇ।
ਇਹ ਮਹਾਰਾਜ ਨਾਮ ਹੈ ਕਿ ਹੀਰੇ ਹੈ ਕਿ ਪਰਵਾਲੇ ਮੂੰਗਿਆਂ ਦੀ ਨਿਆਈ ਹੈ। ਇਹ ਹੀਰੇ ਵਰਾਗ ਵੇਖ ਵਰਾਗ ਵੇਖ ਖੜ ਸੰਗਤੀ ਮੋਖ ਆਦਿਕ ਹੀਰੇ ਹਨਗੇ ਤੇ ਪਰਵਾਲੇ ਨਿਸ਼ਕਾਮ ਕਰਮਾਂ ਰੂਪ ਪਰਵਾਲੇ ਮੂੰਗੇ ਹਨਗੇ। ਇਸ ਪ੍ਰਕਾਰ ਦੇ ਸੁੰਦਰ ਮੂੰਗੇ ਹਨਗੇ। ਜਾਂ ਹੀਰੇ ਪਰਵਾਲੇ ਸਤ ਸੰਤੋਖ ਦਿਆ ਧਰਮ ਆਦਿਕ ਤਾਂ ਪਰਵਾਲੇ ਮੂੰਗਿਆਂ ਦੀ ਨਿਆਈ ਹੈ, ਵਰਾਗ ਵੇਕ ਆਦਿਕ ਹੀਰੇ ਹਨਗੇ। ਇਸ ਪ੍ਰਕਾਰ ਦੇ ਜਿਹੜੇ ਗੁਣ ਹਨਗੇ ਹੀਰੇ ਪਰਵਾਲੇ ਪਰਮੇਸ਼ਰ ਦੇ ਨਾਮ ਰੂਪੀ ਹੀਰੇ ਕਰਕੇ ਜਿਹੜੀ ਸੰਸਾਰ ਦੀ ਬਾੜ ਬਾੜ ਹੈ ਇਸ ਤੋਂ ਪਰੇ ਹੋ ਜਾਈਦਾ, ਦੇਹ ਅਭਿਮਾਨ ਦੀ ਬਾੜ ਤੋਂ ਪਰੇ ਹੋ ਜਾਈਦਾ। ਇਸ ਪ੍ਰਕਾਰ ਨਿਸ਼ਕਾਮ ਕਰਮਾਂ ਰੂਪੀ ਪਰਵਾਲੇ ਮੂੰਗੇ ਹਨਗੇ ਤੇ ਵਰਾਗ ਆਦਿਕ ਹੀਰੇ ਨਾਮ ਦੇ ਖਜ਼ਾਨੇ ਨਾਲ ਦਾਤਾਂ ਸਾਰੀਆਂ ਪ੍ਰਾਪਤ ਹੁੰਦੀਆਂ, ਖਰੀਦਣਾ ਕਰੀਏ।
ਬਿਨ ਕਾਇਆ ਜੇ ਹੋਰ ਥੈ ਧਨ ਖੋਜਦੇ,
ਜਿਹੜੇ ਇਸ ਦੇਹ ਤੋਂ ਬਿਨਾਂ ਜਾਂ ਬੁੱਧੀ ਤੋਂ ਬਿਨਾਂ ਹੋਰ ਥਾਵਾਂ 'ਚੋਂ ਧਾਨੇ ਖੋਜਦੇ ਭਾਲਦੇ ਹਨ,
ਸੇ ਮੂੜ ਬੇਤਾਲੇ।
ਉਹ ਮੂਰਖਨ ਸ਼ਾਸਤਰ ਗਿਆਤ ਤੋਂ ਹੀਣੇ ਹੋਣੇ ਕਰਕੇ ਬੇਤਾਲੇ ਸਰੂਪ ਰੂਪੀ ਤਾਲ ਤੋਂ ਖੁੰਝੇ ਹੋਏ ਹਨ, ਭੂਤਨਿਆਂ ਦੀ ਨਿਆਈ ਹਨ।
ਸੇ ਉਜੜ ਭਰਮ ਭਵਾਈਐ,
ਉਹ ਸੰਸਾਰ ਦੀਆਂ ਜੂਨਾਂ ਰੂਪੀ ਉਜਾੜ ਵਿੱਚ ਭਰਮ ਚ ਭੁਲਾਏ ਜਾਂਦੇ ਹਨ।
ਜਿਉ ਝਾੜ ਮਿਰਗ ਭਾਲੇ।
ਜਿਸ ਪ੍ਰਕਾਰ ਮਿਰਗ ਦਾ ਸੁਭਾਅ ਹੈ, ਝਾੜੀਆਂ ਨੂੰ ਸੁੰਘਦਾ ਫਿਰਦਾ ਹੈ। ਜਿਹੜੇ ਹਰਨ ਹੁੰਦੇ ਹਨ ਸਾਧ ਸੰਗਤ ਜੀ ਕਸਤੂਰੀ ਵਾਲੇ, ਉਹ ਜਦੋਂ ਮਹਿਕ ਆਉਂਦੀ ਹੈ ਕਸਤੂਰੀ ਦੀ, ਉਸ ਵੇਲੇ ਸਮਝੇ ਸਹਿਤ ਝਾੜਾਂ ਵਿੱਚੋਂ ਖੁਸ਼ਬੂ ਆਉਂਦੀ ਹੈ। ਜਦੋਂ ਝਾੜ ਦੇ ਨਾਲ ਲੱਗ ਕੇ ਨਾਸਾਂ ਉਹਨਾਂ ਨੇ ਟਿਕ ਜਾਂਦੀਆਂ ਹਨ ਤੇ ਪਿੱਛੋਂ ਹਵਾ ਆਉਂਦੀ ਹੈ, ਉਹ ਉਹਨਾਂ ਦੀ ਧੁੰਨੀ ਵਿੱਚ ਕਸਤੂਰੀ ਹੁੰਦੀ ਹੈ, ਉਹਦੇ ਚੋਂ ਖੁਸ਼ਬੂ ਆਉਂਦੀ ਹੈ। ਉਹ ਸਮਝਦੇ ਅਗਿਆਨੀ ਕਿ ਝਾੜਾਂ ਵਿੱਚੋਂ ਖੁਸ਼ਬੂ ਆਉਂਦੀ ਹੈ, ਝਾੜਾਂ ਨੂੰ ਸੁੰਘਦੇ ਫਿਰਦੇ ਰਹਿੰਦੇ ਹੈ। ਇਸੇ ਪ੍ਰਕਾਰ ਪਾਂਬਰ ਪੁਰਖ ਜਿਹੜੇ ਹਨਗੇ, ਉਹ ਹਰਨਾਂ ਦੀ ਨਿਆਈ, ਉਹਨਾਂ ਦੇ ਹਿਰਦੇ ਅੰਦਰ ਕਸਤੂਰੀ ਦੀ ਨਿਆਈ ਪਰਮੇਸ਼ਰ ਹੈ, ਕਬੀਰ ਕਬੀਰ ਕਸਤੂਰੀ ਭਇਆ। ਸੋ ਉਹ ਝਾੜਾਂ ਦੀ ਨਿਆਈ ਵਿਸ਼ੇ ਸੁੱਖਾਂ ਨੂੰ, ਇਸਤਰੀ ਆਦਿਕਾਂ ਦੇ ਸੁੱਖ ਨੂੰ ਮਿਰਗਾਂ ਵਾਂਗੂ ਭਾਲਦੇ ਫਿਰਦੇ, ਖਾਨੀ ਇਹਨਾਂ ਦੇ ਭੋਗਣ 'ਚ ਹੀ ਆਨੰਦ ਹੈ, ਇਸ ਤਰ੍ਹਾਂ ਭੁੱਲੇ ਰਹਿੰਦੇ ਹਨ।